ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਸੁਣਾਉਂਦੇ ਆ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ। ਹਰੀ ਸਿੰਘ ਨਲੂਆ ਮਹਾਰਾਜਾ ਰਣਜੀਤ ਸਿੰਘ ਦੇ ਜਰਨਲ ਸੀ। ਸਭ ਤੋਂ ਵੱਡਾ ਜਰਨੈਲ ਹਰੀ ਸਿੰਘ ਨਲੂਆ ਸੀ। ਜਦੋਂ ਜੰਗ ਯੁੱਧ ਹੁੰਦੇ ਸੀ, ਜਿਹੜਾ ਹਰੀ ਸਿੰਘ ਨਲੂਆ ਸੀ ਰਾਜ ਨੂੰ ਅੱਗੇ ਵਧਾਉਂਦਾ ਸੀ। ਜਮਰੌਦ ਦੇ ਕਿਲੇ ਨੂੰ ਘੇਰਾ ਪਾ ਲਿਆ। ਜਿਹੜੇ ਪਠਾਣ ਸੀ, ਪਠਾਣਾਂ ਦਾ ਵੀ ਬਹੁਤ ਜ਼ੋਰ ਸੀ। ਜਦੋਂ ਇੱਥੇ ਹਰੀ ਸਿੰਘ ਨਲੂਏ ਨੇ ਜਾ ਕੇ ਉਹ ਕਿਲੇ, ਜਿਹੜਾ ਪਠਾਣਾਂ ਦਾ ਕਿਲਾ ਸੀ ਨਾ, ਜਮਰੌਦ ਦਾ ਕਿਲਾ, ਬਹੁਤ ਤਕੜਾ ਉਹਨਾਂ ਦਾ ਬਣਾਇਆ ਹੋਇਆ ਸੀ। ਜਿਹੜਾ ਉਹ ਕਿਲਾ ਸੀ, ਉਹਦੇ ਵਿੱਚ ਸੀ ਸਾਰੇ ਪਠਾਣ ਇਕੱਠੇ ਹੋ ਗਏ। ਜਦੋਂ ਪਤਾ ਲੱਗ ਗਿਆ ਵੀ ਹਰੀ ਸਿੰਘ ਨਲੂਆ ਆ ਗਿਆ, ਹਰੀ ਸਿੰਘ ਨਲੂਏ ਨੇ ਸਪੀਕਰ ਲਾ ਕੇ ਸਭ ਨੂੰ ਅਨਾਊਂਸਮੈਂਟ ਕਰੀ ਵੀ ਆ ਜਾਓ, ਬਹਿ ਕੇ ਆਪਾਂ ਗੱਲ ਕਰ ਲਈਏ। ਕੱਲ੍ਹ ਨੂੰ ਵੀ ਆਪਾਂ ਬੈਠਣਾ ਹੀ ਆ ਤੇ ਅੱਜ ਪਹਿਲਾਂ ਹੀ ਬੈਠ ਲਈਏ, ਜਿਹੜਾ ਕਿ ਖੂਨ ਖਰਾਬਾ ਨਾ ਹੋਵੇ। ਕੋਈ ਆਖੇ ਨਾ ਲੱਗਿਆ ਤੇ ਜੰਗ ਨੂੰ ਤਿਆਰ ਹੋ ਗਏ। ਹਰੂ ਸਿੰਘ ਹਰੀ ਸਿੰਘ ਨਲੂਏ ਨੇ ਤੋਪਾਂ ਫਿੱਟ ਕਰਤੀਆਂ। ਤੋਪਾਂ ਫਿੱਟ ਕਰਕੇ ਜਦੋਂ ਚਲਾਈਆਂ ਤੇ ਕੋਈ ਕਿਲਾ ਨਾ, ਕਿਲੇ ਦੀ ਕੰਧ ਨਾ ਡਿੱਗੇ। ਤੋਪਾਂ ਵੱਜੀ ਜਾਣ, ਗੋਲੇ ਵੱਜੀ ਜਾਣ ਤੇ ਨੁਕਸਾਨ ਹੋਈ ਜਾਵੇ ਬਰੂਦ ਦਾ, ਤੇ ਪਰ ਕਿਲੇ ਦੀ ਕੋਈ ਕੰਧ ਨਾ ਡਿੱਗੇ। ਜੇ ਪਸੀਲ ਕੋਈ ਟੁੱਟਦੀ ਸੀ ਜਿਹਦੇ ਬਾਅਦ ਫੇਰ ਫੌਜਾਂ ਨੇ ਵੜਨਾ ਸੀ। ਹੁਣ ਫੌਜਾਂ ਹਰੀ ਸਿੰਘ ਨਲੂਏ ਦੀਆਂ ਜਿਹੜੀਆਂ ਫੌਜਾਂ ਸੀ ਇਹਦੀਆਂ, ਉਹ ਸਾਰੀਆਂ ਲਕੀਰ ਟੱਪਣ ਵਾਲੀਆਂ ਸੀ, ਸਾਰੇ ਮਰਨ ਤੇ ਮਰਾਉਣ ਵਾਲੇ ਸੀ। ਇੰਨਾ ਯੁੱਧ ਜੰਗ ਕਰਦੇ ਤੇ ਤਕੜਾ ਪਾਲਦਾ ਸੀ ਹਰੀ ਸਿੰਘ ਨਲੂਆ ਆਪਦੀ ਫੌਜ ਨੂੰ। ਤੇ ਹੁਕਮ ਕਰਤਾ, ਕਹਿੰਦੇ, ਉਹ ਕਹਿਣ ਲੱਗੇ, ਮਹਾਰਾਜ ਦੱਸੋ, ਆਪਣੇ ਜਥੇਦਾਰ ਸਾਹਿਬ, ਜਨਰਲ ਸਾਹਿਬ ਦੱਸੋ ਵੀ ਹੁਣ ਕੀ ਕਰੀਏ? ਉਹ ਕਹਿੰਦਾ ਵੀ ਇਉਂ ਕਰੋ, ਮੈਂ ਚੱਲੂ ਤੁਹਾਡੇ ਨਾਲ। ਹਰੀ ਸਿੰਘ ਨਲੂਆ ਦਾ ਵੀਹ ਬੰਦੇ ਉਹ ਉੱਠੋ ਜਿਨ੍ਹਾਂ ਨੂੰ ਮੌਤ ਪਿਆਰੀ ਹੈ, ਤੇ ਆਪਾਂ ਥੱਲੇ ਨਾ ਬਰੂਦ ਭਰ ਕੇ ਜਿਹੜੀ ਪਸੀਲ ਆ ਇਹ ਕਿਲੇ ਦੀ ਆਪਾਂ ਤੋੜਨੀ ਆ, ਤੇ ਮੈਂ ਚੱਲੂ ਨਾਲ।
ਤੇ ਤੁਸੀਂ ਇੱਧਰੋਂ ਤੋਪਾਂ ਦੇ ਉੱਪਰ ਨੂੰ ਤਾਂਹ ਨੂੰ ਗੋਲੇ ਛੱਡੀ ਜਾਣੇ ਆ, ਥੱਲੇ ਦੀ ਅਸੀਂ ਭੱਜ ਭੱਜ ਕੇ ਜਾ ਕੇ ਤੇ ਥੱਲੇ ਜੜ੍ਹਾਂ 'ਚ ਬਹਿ ਕੇ ਸੱਬਲਾਂ ਨਾਲ, ਕਿਤੇ ਹੋਰ 'ਚ ਜਿਹੜੇ ਸੰਦ ਵਲੇਵੇਂ ਉਦੋਂ ਬਣੇ ਸੀ ਉਹਨਾਂ ਦੇ ਨਾਲ ਵੀ ਕਿਲ੍ਹੇ ਦੀ ਕੰਧ ਦੇ ਥੱਲੇ ਬਰੂਦ ਭਰ ਕੇ ਆਵਾਂਗੇ ਤੇ ਫਲੀਤਾ ਲਿਆਵਾਂਗੇ, ਫਲੀਤਾ ਲਾ ਕੇ ਤੇ ਅੱਗ ਲਾ ਕੇ ਤੇ ਕਿਲ੍ਹੇ ਦੀ ਕੰਧ ਤੋੜ ਦਿਆਂਗੇ। ਇਸ ਤਰ੍ਹਾਂ ਕਰਕੇ ਰਾਜਾ ਰਣਜੀਤ ਆਪਣੇ ਹਰੀ ਸਿੰਘ ਨਲੂਏ ਨੇ ਜਿਹੜੇ ਦਸ ਸਿੰਘ ਜੋ ਲਕੀਰ ਤੋਂ ਪਾਰ ਹੋ ਕੇ ਕਹਿੰਦੇ ਜੀ ਅਸੀਂ ਤਿਆਰ ਹਾਂ। ਦਸ ਹੋਰ ਤਿਆਰ ਹੋ ਗਏ, ਵੀਹ ਹੋ ਗਏ। ਵੀਹਾਂ ਨੇ ਦੂਸਰੀ ਫੌਜ ਨੇ ਜੋ ਤਾਂਹ ਦੀ ਗੋਲੇ ਛੱਡੇ ਤੇ ਹਰੀ ਸਿੰਘ ਨਲੂਏ ਹੋਣੀ ਭੱਜ ਭੱਜ ਕੇ ਭੱਜ ਭੱਜ, ਕਿਉਂਕਿ ਉੱਧਰੋਂ ਉਹ ਵੀ ਚਲਾਉਂਦੇ ਸੀ, ਫੱਟੜ ਵੀ ਹੋਏ, ਪਰ ਫੇਰ ਵੀ ਕਿਲ੍ਹੇ ਦੀ ਕੰਧ ਨਾਲ ਜਾ ਟਿਕੇ। ਹੁਣ ਇੱਧਰੋਂ ਆਪਣੇ ਗੋਲੇ ਚਲਾਈ ਜਾਂਦੇ, ਉੱਧਰੋਂ ਉਹ ਚਲਾਉਂਦੇ ਆ, ਉਹ ਥੱਲੇ ਕੁਛ ਨਹੀਂ ਕਰ ਸਕਦੇ। ਇਹਨਾਂ ਨੇ ਕੀ ਕਰਿਆ, ਸੱਬਲਾਂ ਦੇ ਨਾਲ ਪੱਟ ਪੱਟ ਕੇ ਪੱਟ ਪੱਟ ਕੇ ਬਹੁਤ ਲਾਇਆ, ਤਿੰਨ ਚਾਰ ਘੰਟੇ ਲਾਏ ਤੇ ਇੱਧਰ ਤਿੰਨ ਚਾਰ ਘੰਟੇ ਗੋਲਾਬਾਰੀ ਚੱਲਦੀ ਰਹੀ ਤੇ ਥੱਲੇ ਪਸੀਲ ਦੇ ਤੇ ਬਰੂਦ ਭਰਤਾ ਬੇਹਿਸਾਬਾ। ਬਰੂਦ ਭਰ ਕੇ ਉੱਥੋਂ ਭੱਜਣਾ ਸੀ, ਭੱਜ ਕੇ ਉਹਨਾਂ ਦੇ ਗੋਲੇ ਵੀ ਵੱਜ ਸਕਦੇ, ਗੋਲੀਆਂ ਵੀ, ਤੀਰ ਵੀ ਵੱਜ ਸਕਦੇ ਸੀ, ਬਹੁਤ ਕੁਛ ਹੋ ਸਕਦਾ ਸੀਗਾ। ਤੇ ਜਦੋਂ ਤੋਂ ਗੜੈਂ ਗੜੈਂ ਹੋਈ ਤੇ ਭਰ ਕੇ ਜਦੋਂ ਪੂਰਾ ਭਰ ਦਿੱਤਾ ਤੇ ਅੱਗ ਲਾ ਕੇ ਤੇ ਭੱਜ ਤੁਰੇ। ਉੱਧਰ ਜਾ ਕੇ ਕਹਿ ਤਾ ਵੀ ਜਦੋਂ ਇੱਧਰੋਂ ਪਸੀਲ ਟੁੱਟ ਗਈ, ਇੱਕਦਮ ਹੀ ਘੋੜੇ ਲੈ ਕੇ ਤੁਸੀਂ ਵਿੱਚ ਵੜ ਜਾਣਾ। ਕਹਿੰਦੇ ਜੀ ਸੱਤ ਵਚਨ। ਤੇ ਇੱਧਰ ਭਾਈ ਹਰੀ ਸਿੰਘ ਨਲੂਏ ਨੇ ਸਾਰੇ ਜਿਹੜੇ ਦੂਸਰੇ ਦਸ ਵੀ ਗਏ ਸੀ, ਉਹਨਾਂ ਨੇ ਵੀ ਆਪਦੇ ਵਾਲੇ ਪਾਸੇ ਤੇ ਬਰੂਦ ਸਾਰਾ ਭਰ ਦਿੱਤਾ ਤੇ ਉਹਨਾਂ ਨੇ ਗੋਲੀਆਂ ਬਹੁਤ ਚਲਾਈਆਂ, ਵੱਜੀਆਂ ਵੀ ਇਹਨਾਂ ਦੇ, ਫੱਟੜ ਵੀ ਹੋ ਗਏ। ਜਿਹੜਾ ਹਰੀ ਸਿੰਘ ਨਲੂਆ ਸੀ ਬਹੁਤ ਫੱਟੜ ਹੋ ਗਿਆ ਸੀ, ਕਿਉਂਕਿ ਜ਼ੋਰ ਤੇ ਜੁਰਮਾਨਾ ਵੀ ਬਹੁਤ ਸੀ, ਕੰਮ ਵੀ ਵੱਡੇ ਕਰਦਾ ਸੀ ਤੇ ਫੱਟੜ ਫਿਰ ਇਹ ਨਹੀਂ ਹੋਣਾ ਸੀ। ਫੱਟੜ ਵੀ ਹੋ ਗਿਆ ਤੇ ਖਿੱਚ ਕੇ ਇਹਨਾਂ ਨੇ ਫੌਜ ਨੇ ਤੇ ਹਰੀ ਸਿੰਘ ਨਲੂਏ ਨੂੰ ਲਿਆਂਦਾ ਸੀ ਵੀ ਤੁਸੀਂ ਆਰਾਮ ਕਰੋ। ਇੱਧਰ ਆਪਦੀ ਫੌਜ ਨੂੰ ਪੂਰਾ ਆਰਡਰ ਕਰਤਾ ਸੀ ਵੀ ਜਦੋਂ ਪਸੀਲ ਟੁੱਟ ਗਈ ਤੁਸੀਂ ਘੋੜੇ ਇੱਕਦਮ ਲਿਜਾ ਕੇ ਤੇ ਕਿਲ੍ਹੇ ਦੇ ਵਿੱਚ ਵਾੜ ਦੇਣੇ ਆ। ਉਹੀ ਗੱਲ ਹੋਈ ਤੇ ਭਾਈ ਤੋਂ ਬਰੂਦ ਨੂੰ ਲੱਗੀ ਅੱਗ ਤੇ ਚੱਕਿਆ ਥੱਲੋਂ ਪਾਇਆ ਪੜਾਕਾ ਤੇ ਜਿਹੜੀ ਕੰਧ ਤੜਾਕ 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 ਕਰਕੇ ਤੋੜਤੀ ਬਰੂਦ ਨੇ ਤੇ ਪੂਰਾ ਹੀ ਪਾੜ ਪੈ ਗਿਆ। ਇੱਧਰ ਭਾਈ ਜਿੰਨੀਆਂ ਫੌਜਾਂ ਸੀ, ਘੋੜ ਸਵਾਰ ਫੌਜਾਂ ਸੀ, ਸਾਰੀਆਂ ਨੇ ਫਿਰ ਇੱਕਦਮ ਦੇ ਕੇ ਧੱਕਾ ਤੇ ਕਰਤਾ ਵਿੱਚ ਹਮਲਾ। ਬਹੁਤ ਪਠਾਣਾਂ ਦੀ ਕਟਾ ਵੱਢ ਕਰੀ, ਕਿਉਂਕਿ ਹਰੀ ਸਿੰਘ ਨਲੂਏ ਦੇ ਨਾਂ ਤੋਂ ਹੀ ਡਰਦੇ ਸੀ। ਜਦੋਂ ਪਸੀਲ ਟੁੱਟ ਗਈ ਤਾਂ ਉਦੋਂ ਵੀ ਭੈ ਹੋ ਗਿਆ ਤੇ ਕੁਛ ਤਾਂ ਉਹਦੇ ਵਿੱਚ ਦੀ ਭੱਜ ਨਿਕਲੇ, ਭੱਜ ਭੁੱਜ ਗਏ। ਇਹ ਜਿਹੜੇ ਥੋੜ੍ਹੇ ਬਹੁਤੇ ਰਹਿ ਗਏ ਸੀ, ਕੁਛ ਮਾਰੇ, ਕੁਛ ਕੱਟੇ ਵੱਢੇ ਤੇ ਕੁਛ ਉਹ ਕੈਦ ਕਰ ਲਏ। ਜਿਹੜੇ ਉੱਥੋਂ ਦੇ ਉਸ ਟਾਈਮ ਦੇ ਆਗੂ ਸੀਗੇ, ਉਹਨਾਂ ਨੂੰ ਇਹ ਰੱਸਿਆਂ ਨਾਲ ਬੰਨ੍ਹ ਕੇ ਤੇ ਕੈਦ ਕਰਕੇ ਤੇ ਆਪਦੇ ਬਹੁਤ ਚਿਰ ਲੜਾਈ ਹੋਈ, ਦੋ ਦਿਨ ਲੜਾਈ ਚੱਲਦੀ ਰਹੀ ਆ ਬੜੀ ਭਾਰੀ ਤੇ ਰਾਤ ਨੂੰ ਉਹ ਨਿਕਲਦੇ ਵੀ ਰਹੇ ਆ ਤੇ ਇਹਨਾਂ ਨੇ ਅੱਗਾ ਤੱਗਾ ਵੀ ਸਾਂਭਦੇ ਰਹੇ ਆ, ਸਾਰਾ ਕੁਛ ਨੂੰ ਕਰੜੇ ਵੀ ਕਰੇ, ਮਾਰੇ ਬਹੁਤ, ਭਜਾਏ ਬਹੁਤ। ਫਿਰ ਜਿਹੜੇ ਰਹਿੰਦੇ ਖੁੰਹਦੇ ਸੀ ਉਹ ਕੈਦ ਕਰ ਲਏ ਬੰਨ੍ਹ ਕੇ ਰੱਸਿਆਂ ਨਾਲ।
ਤੇ ਉਧਰ ਹਰੀ ਸਿੰਘ ਨਲੂਆ ਫੱਟੜ ਸੀ, ਉਹਦਾ ਮਲਮ ਪੱਟੀ ਹੋ ਰਹੀ ਸੀ। ਜਿਹੜੇ ਉਸ ਟਾਈਮ ਦੇ ਜਰਾਹ ਸੀ, ਵੈਦ ਸੀ, ਉਹਨਾਂ ਵੈਦਾਂ ਨੇ ਦਵਾਈ ਦਿੱਤੀ, ਮਲਮ ਪੱਟੀ ਕਰੀ, ਹੋਰ ਜਿੰਨੇ ਵੀ ਫੱਟੜ ਸੀ ਸਾਰਿਆਂ ਦੀ। ਤੇ ਹਰੀ ਸਿੰਘ ਨਲੂਏ ਨੂੰ ਲਿਆਂਦਾ ਗਿਆ ਵੀ ਆ ਜਾ ਤੂੰ, ਵੀ ਉਹ ਲਿਆਂਦੇ ਜਿਹੜੇ ਬੰਨ੍ਹ ਕੇ ਤੇ ਉਹਨਾਂ ਨਾਲ ਗੱਲਬਾਤ ਕਰੀਏ। ਹਰੀ ਸਿੰਘ ਨਲੂਆ ਕਹਿੰਦਾ ਵੀ ਸੋਨੂੰ ਅਸੀਂ ਪਹਿਲਾਂ ਕਿਹਾ ਸੀ ਵੀ ਆਜੋ ਆਪਾਂ ਸਪੀਕਰ ਰਾਹੀਂ ਲੌਸਮੈਂਟਾਂ ਕਰੀਆਂ, ਵੀ ਆਜੋ ਬਹਿ ਕੇ ਗੱਲ ਕਰ ਲਈਏ, ਕੋਈ ਕਟਾ ਵੱਢ ਨਾ ਹੋਵੇ, ਖੂਨ ਖਰਾਬਾ ਨਾ ਹੋਵੇ। ਤੁਸੀਂ ਆਖੇ ਨਹੀਂ ਲੱਗੇ। ਵੇਖੋ ਹੁਣ ਜਵਾਕ ਬੱਚੇ ਤਰਾਹ ਤਰਾਹ ਕਰਦੇ ਆ ਤੁਹਾਡੇ, ਤੇ ਹੁਣ ਤੁਹਾਡੇ ਨਾਲ ਕੀ ਹਾਲ ਤੇ ਕੀ ਕੀਤਾ ਜਾਵੇ। ਉਹ ਹਰੀ ਸਿੰਘ ਨਲੂਏ ਦੇ ਚਰਨੀਂ ਡਿੱਗ ਪਏ, ਕਹਿੰਦੇ ਬਾਦਸ਼ਾਹ ਕੁਛ ਮਰਜ਼ੀ ਕਰ, ਅਸੀਂ ਭੁੱਲ ਗਏ, ਨਹੀਂ ਸੀ ਜੰਗ ਕਰਨਾ, ਅੱਗੇ ਤੋਂ ਅਸੀਂ ਤੁਹਾਡੇ ਅਨੁਸਾਰੀ ਹੋ ਕੇ ਰਵਾਂਗੇ, ਥੋੜ੍ਹਾ ਮਾਲੀਆ ਵੀ ਭਰਾਂਗੇ, ਟੈਕਸ ਵੀ ਦੇਵਾਂਗੇ। ਤੇ ਉਹ ਕਹਿੰਦਾ ਵੀ ਨਹੀਂ, ਟੈਕਸ ਵੀ ਨਹੀਂ ਲੈਣਾ, ਕੁਛ ਨਹੀਂ, ਸਾਡੇ ਵਿੱਚ ਅਸੀਂ ਆਪਦੇ 'ਚ ਹੀ ਰਲਾ ਲਿਆ। ਜਮਰੌਦ ਦਾ ਕਿਲ੍ਹਾ ਫਿਰ ਜਿੱਤਿਆ ਆਏ ਹਰੀ ਸਿੰਘ ਨਲੂਏ ਨੇ। ਐਡਾ ਜੁਰਮਾਨਾ ਸਿੰਘ ਜੀ, ਤਾਂ ਹੀ ਇਹ ਤੋਂ ਨਾਂ ਤੋਂ ਥਰ ਥਰ ਕੰਬਦੇ ਸੀ ਤੇ ਸਿੱਧਾ ਕਈ ਵਾਰ ਉਹਨਾਂ ਦੇ ਦੇਸ਼ ਦੇ ਵਿੱਚ ਇਕੱਲਾ ਹੀ ਜਾ ਵੜਦਾ ਸੀ ਭੇਸ ਬਦਲਾ ਕੇ। ਤੇ ਉਹ ਪੁੱਛਦੇ ਹੁੰਦੇ ਸੀ ਵੀ ਹਰੀ ਸਿੰਘ ਨਲੂਏ ਬਾਰੇ ਜਾਣਦੇ ਆ? ਤੇ ਦੱਸ ਦਿੰਦੇ ਸੀ ਹਾਂ ਜਾਣਦੇ ਆ। ਤੇ ਅੰਦਰੋਂ ਅੰਦਰ ਹੀ ਖੁਸ਼ ਵੀ ਹੁੰਦੇ ਸੀ ਵੀ ਹਰੀ ਸਿੰਘ ਨਲੂਆ ਤਾਂ ਮੈਂ ਹੀ ਹਾਂ। ਕਈਆਂ ਨੂੰ ਪਤਾ ਨਹੀਂ ਸੀ ਹਰੀ ਹਰੀ ਸਿੰਘ ਨਲੂਆ ਹੈ ਕੌਣ। ਇਹ ਭੇਸ ਬਦਲਾ ਕੇ ਸੁਬਾਹ ਸੁਬਾਹ ਦਾਤਣ ਕੁਰਲਾ ਕਰਦੇ ਕਰਦੇ ਜੰਗਲ ਪਾਣੀ ਜਾਂਦੇ ਜਾਂਦੇ ਦੂਰ ਉਹਨਾਂ ਦੇ ਖੇਤਾਂ ਵੱਲ ਨੂੰ ਨਿਕਲ ਜਾਂਦੇ ਸੀ। ਤੇ ਉਹ ਇਕੱਲਾ ਤਕੜਾ ਸਿੱਖ ਕਰਕੇ ਕਹਿੰਦੇ ਵੀ ਨਹੀਂ ਸੀ ਕੁਛ ਵੀ ਕੌਣ, ਵੀ ਹਰੀ ਸਿੰਘ ਨਲੂਆ ਆ ਕੇ ਸਾਨੂੰ ਫੜੂ, ਵੀ ਉਹਨੇ ਛੱਡਣਾ ਨਹੀਂ ਸਾਨੂੰ, ਇੰਨੇ ਡਰਦੇ ਸੀ ਉਸ ਟਾਈਮ ਦੇ ਪਠਾਣ। ਤੇ ਐਂ ਕਰਕੇ ਜਮਰੌਦ ਦਾ ਕਿਲ੍ਹਾ ਜਿੱਤਿਆ ਸੀ ਹਰੀ ਸਿੰਘ ਨਲੂਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।